ਗਰਮੀ ਦੀਆਂ ਛੁੱਟੀਆਂ ਦਾ ਕੰਮ, ਜਮਾਤ ਤੀਜੀ, ਵਿਸ਼ਾ ਪੰਜਾਬੀ, ਵਰਕਸ਼ੀਟ ਨੰਬਰ ਇੱਕ। ਪ੍ਰਸ਼ਨ ਨੰਬਰ ਇੱਕ, ਵਰਣਮਾਲਾ ਸਤਰ ਪੂਰੀ ਕਰੋ। ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਪ੍ਰਸ਼ਨ ਨੰਬਰ ਦੋ, ਅੱਖਰ ਤੋਂ ਸ਼ਬਦ ਬਣਾਓ। ਕਾਰ, ਕਾਗਜ਼, ਸੱਪ, ਸਰਦੀ, ਗਾਂ, ਗਾਜਰ, ਰਾਤ, ਰਾਜਾ। ਦਿੱਤੇ ਅੱਖਰਾਂ ਅਤੇ ਮਾਤਰਾਵਾਂ ਤੋਂ ਸ਼ਬਦ ਬਣਾਓ। ਹਰਾ, ਹਿਰਨ, ਤਾਰਾ, ਸੂਰਜ। ਮੁਹਾਰਨੀ ਦੀਆਂ ਗਤੀਵਿਧੀਆਂ। ਹਾਹਾ ਅਤੇ ਰਾਰਾ ਅੱਖਰ ਦੀ ਮੁਹਾਰਨੀ ਲਿਖੋ ਅਤੇ ਸਿਰਫ ਇਹਨਾਂ ਦੀ ਮੁਹਾਰਨੀ ਤੋਂ ਵੱਧ ਤੋਂ ਵੱਧ ਸ਼ਬਦ ਬਣਾਓ। ਹ, ਹਾਹੇ ਕੰਨਾ ਹਾ, ਹਾਹੇ ਸਰੀ ਹੇ, ਹਾਹੇ ਵੈਰੀ ਹੀ, ਹਾਹੇ ਔਂਕੜ ਹੋ, ਹਾਹੇ ਦਲੈਂਕੜੇ ਹੂ, ਹਾਹੇ ਲਾਵਾਂ ਹੇ, ਹਾਹੇ ਦਲਾਈਆਂ ਹੈ, ਹਾਹੇ ਹੋੜਾ ਹੋ, ਹਾਹੇ ਕਨੌੜਾ ਹੋ, ਹਾਹੇ ਟਿੱਪੀ ਹੰਗ, ਹਾਹੇ ਕੰਨਾ ਬਿੰਦੀ ਹਾਂ। ਰ, ਰਾਰੇ ਕੰਨਾ ਰਾ, ਰਾਰੇ ਸਰੀ ਰੇ, ਰਾਰੇ ਵਿਹਾਰੀ ਰੀ, ਰਾਰੇ ਔਂਕੜ ਰੋ, ਰਾਰੇ ਦਲੈਂਕੜੇ ਰੂ, ਰਾਰੇ ਲਾਵਾਂ ਰੇ, ਰਾਰੇ ਦਲਾਈਆਂ ਰੈ, ਰਾਰੇ ਹੋੜਾ ਰੋ, ਰਾਰੇ ਕਨੌੜਾ ਰੋ, ਰਾਰੇ ਟਿੱਪੀ ਰੰਗ, ਰਾਰੇ ਕੰਨਾ ਬਿੰਦੀ ਰਾਂ। ਰਾਹ, ਹੀਰ, ਹਾਰ, ਹੋਰ, ਹਰ, ਰਿਹਾ, ਰੇ। ਹਾਥੀ, ਹਿਰਨ, ਹੰਸ, ਹੌਲੀ, ਹੈਰਾਨ। ਰਾਜਾ, ਰੋਟੀ, ਰਾਣੀ, ਰੰਗ, ਰੇਤਾ, ਰੌਸ਼ਨੀ। ਆਵਾਜ਼ਾਂ ਨੂੰ ਤੋੜ ਕੇ ਲਿਖੋ। ਹਿਰਨ, ਸੰਤਰੀ, ਮੂਰਤੀ, ਕੁਰਸੀ। ਤਸਵੀਰ ਨੂੰ ਧਿਆਨ ਨਾਲ ਦੇਖੋ। ਤਸਵੀਰ ਵਿੱਚ ਕੀ ਕੀ ਦਿਖ ਰਿਹਾ ਹੈ, ਲਿਖੋ। ਰਾਜਾ, ਗੁਫਾ, ਮੱਕੜੀ, ਜਾਲ, ਪੱਥਰ, ਤਲਵਾਰ। ਲਿਖੋ ਕਿ ਤਸਵੀਰ ਵਿੱਚ ਕੀ ਹੋ ਰਿਹਾ ਹੈ। ਰਾਜਾ ਮੱਕੜੀ ਵੱਲ ਧਿਆਨ ਨਾਲ ਵੇਖ ਰਿਹਾ ਹੈ ਅਤੇ ਮੱਕੜੀ ਜਾਲ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੀ ਹੈ। ਮਾਈਂਡ ਮੈਪਿੰਗ, ਸਿਰਜਣਾਤਮਕ ਪਰਖ। ਬਾਜ਼ਾਰ, ਰੌਣਕ, ਗੋਲਗੱਪੇ, ਮਠਿਆਈ, ਸਮਾਨ, ਫਲ, ਦੁਕਾਨਾਂ।
ਮਿਲਾਨ ਕਰਕੇ ਸਹੀ ਵਾਕ ਬਣਾਓ ਅਤੇ ਲਿਖੋ। ਮੋਰ ਖੁਸ਼ੀ ਵਿੱਚ ਪੈਲ ਪਾਉਣ ਲੱਗਿਆ। ਸਾਲੀਨ ਨੇ ਕਬੂਤਰ ਨੂੰ ਖਾਣ ਲਈ ਦਾਣੇ ਦਿੱਤੇ। ਬਸੰਤ ਰੁੱਤ ਸੁਹਾਵਣੀ ਹੁੰਦੀ ਹੈ। ਸ਼ਬਦ ਪੂਰੇ ਕਰੋ। ਅਸਮਾਨ, ਖਰਗੋਸ਼, ਅਮਰੂਦ, ਦਰਖਤ, ਆਰਾਮ, ਦੀਵਾਰ। ਤਸਵੀਰ ਵਿੱਚ ਰੰਗ ਭਰੋ ਅਤੇ ਇਸ ਬਾਰੇ ਕੁਝ ਸ਼ਬਦ ਅਤੇ ਵਾਕ ਲਿਖੋ। ਪੌਦਾ, ਮੁੰਡਾ, ਕੁੜੀ, ਕਹੀ, ਪਾਣੀ, ਬੱਦਲ, ਮਿੱਟੀ। ਬੱਚੇ ਪੌਦੇ ਲਗਾ ਰਹੇ ਹਨ। ਪੌਦੇ ਨੂੰ ਪਾਣੀ ਪਾਇਆ ਗਿਆ। ਵਰਕਸ਼ੀਟ ਨੰਬਰ ਦੋ, ਮੁਹਾਰਨੀ ਦੀਆਂ ਗਤੀਵਿਧੀਆਂ। ਰਾਰਾ ਅੱਖਰ ਦੀ ਮੁਹਾਰਨੀ ਲਿਖੋ। ਰ, ਰਾਰੇ ਕੰਨਾ ਰਾ, ਰਾਰੇ ਸਰੀ ਰੇ, ਰਾਰੇ ਵਿਹਾਰੀ ਰੀ, ਰਾਰੇ ਔਂਕੜ ਰੋ, ਰਾਰੇ ਦਲੈਂਕੜੇ ਰੂ, ਰਾਰੇ ਲਾਵਾਂ ਰੇ, ਰਾਰੇ ਦਲਾਵਾਂ ਰੈ, ਰਾਰੇ ਹੋੜਾ ਰੋ, ਰਾਰੇ ਕਨੌੜਾ ਰੋ, ਰਾਰੇ ਟਿੱਪੀ ਰੰਗ, ਰਾਰੇ ਕੰਨਾ ਬਿੰਦੀ ਰਾਂ। ਦੱਦਾ ਅੱਖਰ ਤੋਂ ਸ਼ੁਰੂ ਹੋਣ ਵਾਲੇ ਸ਼ਬਦ ਬਣਾਓ। ਦੂਜੀ, ਦਾਤਾ, ਦਾਤਨ, ਦੀਵਾ। ਚਿੱਚਾ ਅੱਖਰ ਖਤਮ ਹੋਣ ਵਾਲੇ ਸ਼ਬਦ ਬਣਾਓ। ਸੱਚ, ਨੱਚ, ਮੀਚ, ਵੇਚ। ਸਾਲ ਸ਼ਬਦ ਦੀ ਆਖਰੀ ਧੁਨੀ ਬਦਲ ਕੇ ਸ਼ਬਦ ਬਣਾਓ। ਸਾਗ, ਸਾਹ, ਸਾਥ, ਸਾਫ। ਆਵਾਜ਼ਾਂ ਦਾ ਜੋੜ ਤੋੜ। ਹਿਰਨ ਸ਼ਬਦ ਦੀ ਪਹਿਲੀ ਧੁਨੀ ਹਾਏ ਸਰੀਹੇ। ਮੈਦਾਨ ਸ਼ਬਦ ਦੀ ਵਿਚਕਾਰਲੀ ਧੁਨੀ ਦੱਦੇ ਕੰਨਾ ਦਾ। ਲਸਣ ਸ਼ਬਦ ਦੀ ਪਹਿਲੀ ਧੁਨੀ ਲਿਖੋ ਲ। ਖਰਗੋਸ਼ ਸ਼ਬਦ ਦੀ ਆਖਰੀ ਧੁਨੀ ਸ਼। ਕਣਕ ਸ਼ਬਦ ਦੀ ਵਿਚਕਾਰਲੀ ਧੁਨੀ ਨ। ਆਖਰੀ ਸ਼ਬਦ ਦੀ ਆਖਰੀ ਧੁਨੀ ਰੀ। ਤਸਵੀਰ ਨੂੰ ਧਿਆਨ ਨਾਲ ਦੇਖੋ। ਤਸਵੀਰ ਵਿੱਚ ਕੀ ਕੀ ਦਿਖ ਰਿਹਾ ਹੈ, ਲਿਖੋ। ਤਿਤਲੀ, ਘਰ, ਲੜਕੀ, ਫੁੱਲ। ਲਿਖੋ ਕਿ ਤਸਵੀਰ ਵਿੱਚ ਕੀ ਹੋ ਰਿਹਾ ਹੈ। ਲੜਕੀ ਫੁੱਲ ਤੇ ਬੈਠੀ ਤਿਤਲੀ ਨੂੰ ਫੜ ਰਹੀ ਹੈ। ਮਾਈਂਡ ਮੈਪਿੰਗ। ਜੰਗਲ, ਛਾਂ, ਆਕਸੀਜਨ, ਲੱਕੜ, ਫਲ, ਦਵਾਈਆਂ, ਜੜੀ ਬੂਟੀਆਂ, ਅੰਬ, ਮਿੱਠਾ, ਸਵਾਦ, ਰਾਸ਼ਟਰੀ ਫਲ, ਫਲਾਂ ਦਾ ਰਾਜਾ, ਪੀਲਾ ਰੰਗ, ਮੈਂਗੋ ਸ਼ੇਕ। ਮੀਂਹ ਵਾਲੇ ਦਿਨ ਦੀ ਤਸਵੀਰ ਬਣਾ ਕੇ ਰੰਗ ਭਰੋ ਅਤੇ ਉਸ ਬਾਰੇ ਕੁਝ ਸ਼ਬਦ ਵਾਕ ਲਿਖੋ।
ਅਸਮਾਨ ਵਿੱਚ ਕਾਲੇ ਬੱਦਲ ਛਾਏ ਹੋਏ ਹਨ। ਸਵੇਰ ਤੋਂ ਮੀਂਹ ਪੈ ਰਿਹਾ ਹੈ। ਅਸਮਾਨੀ ਬਿਜਲੀ ਚਮਕ ਰਹੀ ਹੈ। ਬੱਚਾ ਮੀਂਹ ਦਾ ਆਨੰਦ ਲੈ ਰਿਹਾ ਹੈ। ਬੱਦਲ ਗੜ-ਗੜ ਦੀ ਆਵਾਜ਼ ਕਰ ਰਹੇ ਹਨ। ਸੂਚੀ ਵਿੱਚੋਂ ਫਲਾਂ ਦੇ ਨਾਂ ਲੱਭੋ ਅਤੇ ਲਿਖੋ। ਖਰਬੂਜਾ, ਅੰਗੂਰ, ਸੇਬ, ਪਪੀਤਾ, ਅਮਰੂਦ, ਲੀਚੀ। ਤਸਵੀਰ ਵਿੱਚ ਰੰਗ ਭਰੋ ਅਤੇ ਇਸਦੇ ਬਾਰੇ ਕੁਝ ਸ਼ਬਦ ਅਤੇ ਵਾਕ ਲਿਖੋ। ਬਸੰਤ, ਰੁੱਖ, ਪੰਛੀ, ਪਤੰਗ, ਹਰਿਆਲੀ, ਫੁੱਲ, ਬੱਚੇ। ਪੰਛੀ ਉੱਡ ਰਹੇ ਹਨ। ਫੁੱਲ ਖਿੜੇ ਹੋਏ ਹਨ।
Thank you for watching. Video को लाइक करें, चैनल को सब्सक्राइब करें।